ਠੰਡੇ ਬੁਰਜ ਇੱਥੇ ਰੱਖਿਆ ਸੀ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ। ਇਹ ਆ ਜੀ ਠੰਡਾ ਬੁਰਜ। ਲੰਗਰ ਵਿੱਚ ਖੜੇ ਆ ਜੀ। ਅੰਬਾਰ ਲੱਗੇ ਪਏ ਅੰਬਾਰ ਸਬਜ਼ੀਆਂ ਦੇ, ਗਾਜਰਾਂ ਦੇ, ਪਿਆਜ਼ਾਂ ਦੇ, ਗੋਭੀ ਦੇ ਅੰਬਾਰ ਲੱਗੇ ਪਏ ਆ। ਸੇਵਾ ਵਿੱਚ ਜੀਹਤੋਂ ਵੀ ਜਿੰਨਾ ਹਿੱਸਾ ਪੈਂਦਾ ਪਾ ਰਿਹਾ ਮੇਰੀਆਂ ਭੈਣਾਂ, ਮੇਰੇ ਵੀਰ। ਸਤਿਗੁਰੂ ਸੱਚੇ ਪਾਤਸ਼ਾਹ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਿਓ। ਅੰਬਾਰ ਲੱਗੇ ਪਏ ਨੇ ਸਬਜ਼ੀ ਦੇ ਅੰਬਾਰ। ਸਤਿਗੁਰੂ ਮਹਾਰਾਜ ਰਹਿਮਤ ਕਰਿਓ ਇਸ ਤਰ੍ਹਾਂ। ਇੱਥੇ ਚੱਲਦਾ ਜੀ ਲੰਗਰ, ਫਰੂਟ ਦਾ ਲੰਗਰ ਚੱਲ ਰਿਹਾ ਜੀ। ਗੱਡੀ 'ਚ ਬੈਠੇ ਆ ਜੀ, ਸਾਹਮਣੇ ਦਰਬਾਰ ਸਾਹਿਬ ਦਿਖ ਰਿਹਾ। ਤੋਰਨ ਲੱਗੇ ਆ ਜੀ ਦੁੱਧ ਦੀ ਸੇਵਾ ਪਾ ਕੇ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਰੱਖਣ ਆਪਣੇ ਤੇ ਸਾਰਿਆਂ ਤੇ, ਸੇਵਾ ਕਰਨ ਪ੍ਰਵਾਨ ਸੱਚੇ ਪਾਤਸ਼ਾਹ। ਦੁੱਧ ਪਾ ਕੇ ਵਾਪਸੀ ਤੇ ਜਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਭੀੜ ਦਾ ਕੋਈ ਅੰਤ ਨਹੀਂ ਹੈ ਜੀ। ਭੀੜ ਨਹੀਂ ਇਹਨੂੰ ਕਿਹਾ ਜਾ ਸਕਦਾ, ਸੰਗਤ ਕਿਹਾ ਜਾ ਸਕਦਾ। ਸੱਚੇ ਪਾਤਸ਼ਾਹ ਦੀ ਕਿਰਪਾ, ਮਹਾਰਾਜ ਦੀ ਕਿਰਪਾ। ਆ ਸਾਹਮਣੇ ਡਿਊਟੀ ਦਿੰਦੀ ਆ ਜੀ। ਇੱਥੋਂ ਜਾਣ ਨੂੰ ਜੀ ਤਾਂ ਨਹੀਂ ਕਰਦਾ, ਪਰ ਡਿਊਟੀ ਲੈ ਡਿਊਟੀ ਆ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੱਥੇ ਲਾਈ ਆ। ਕੱਲ੍ਹ ਨੂੰ ਫੇਰ ਦੁੱਧ ਲੈ ਕੇ ਪਹੁੰਚਣਾ। ਬਾਹਰ ਨੂੰ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਤੋਂ। ਸੰਗਤ ਜੀ ਕਰਿਓ ਦਰਸ਼ਨ। ਸਤਿਗੁਰੂ ਇਸੇ ਤਰ੍ਹਾਂ ਰਹਿਮਤ ਕਰਦੇ ਰਹਿਣ ਆਪਣੇ ਪਿਆਰਿਆਂ ਤੇ, ਸਿੱਖਾਂ ਤੇ।